ਜਿਵੇਂ ਕਿ ਤੁਸੀਂ ਸਾਰਿਆਂ ਨੇ ਕੱਲ੍ਹ ਦੀ ਇਹ ਖਬਰ ਸੁਣੀ ਹੋਣੀ ਹੈ, ਇਹ ਸਿੰਘ ਤੇ ਪੁਲਿਸ ਨੇ ਹੀਰੋਇਨ ਦਾ ਕੇਸ ਪਾ ਦਿੱਤਾ ਤੇ ਇਸ ਨੂੰ ਫੜ ਲਿਆ। ਇਸ ਨੇ ਬਹੁਤ ਨਾਮ ਕਮਾਇਆ ਤੇ ਇਸ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈ ਤੇ ਇਸ ਨੇ ਇੰਡੀਆ ਗੋਟ ਟੈਲੈਂਟ ਵਿੱਚ ਵੀ ਗੱਤਕੇ ਦਾ ਕਾਫੀ ਜ਼ੋਰ ਵਿਖਾਇਆ ਤੇ ਪਹਿਲਾਂ ਖੁਦ ਵੀ ਪੰਜਾਬ ਪੁਲਿਸ ਵਿੱਚ ਕੰਮ ਕਰਦਾ ਸੀ ਤੇ ਇਸ ਨੇ ਰਿਟਾਇਰਮੈਂਟ ਲੈ ਲਈ। ਹੁਣ ਆਪਾਂ ਗੱਲ ਕਰਦੇ ਹਾਂ ਸੱਚ ਤੇ ਝੂਠ ਦੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸੱਚ ਦੀ। ਜੇਕਰ ਇਹ ਨਸ਼ਾ ਕਰਦਾ ਹੈ ਤੇ ਵੇਚਦਾ ਹੈ, ਇਸ ਵਾਸਤੇ ਕਾਫੀ ਸ਼ਰਮ ਵਾਲੀ ਗੱਲ ਹੈ। ਸਾਡੇ ਗੁਰੂਆਂ ਨੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਦਾ ਹੁਕਮ ਦਿੱਤਾ ਸੀ, ਨਾ ਕਿ ਅਜਿਹੇ ਮਾੜੇ ਕੰਮ ਕਰਨ ਦਾ। ਜਦੋਂ ਅਸੀਂ ਗੁਰੂ ਦੇ ਸਿੰਘ ਸਜਦੇ ਹਾਂ, ਅੰਮ੍ਰਿਤ ਛਕਦੇ ਹਾਂ, ਫਿਰ ਇਹੀ ਸੋਚਦੇ ਹਾਂ ਕਿ ਆਪਾਂ ਹੁਣ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ ਹੈ, ਨਾ ਕਿ ਅਜਿਹੇ ਮਾੜੇ ਕੰਮ ਕਰਨ ਦਾ। ਜਿਵੇਂ ਜਦੋਂ ਆਪਾਂ ਗੁਰੂ ਦੇ ਸਿੰਘ ਸਜਦੇ ਹਾਂ, ਅੰਮ੍ਰਿਤ ਛਕਦੇ ਹਾਂ, ਆਪਾਂ ਅਜਿਹੇ ਮਾੜੇ ਕੰਮ ਕਰਦੇ ਹਾਂ ਤੇ ਸਾਡੇ ਵਾਸਤੇ ਕਾਫੀ ਸ਼ਰਮ ਵਾਲੀ ਗੱਲ ਹੈ ਤੇ ਆਪਾਂ ਧਰਮ ਦਾ ਆਸਰਾ ਲੈ ਕੇ ਇਹ ਕੰਮ ਕਰਦੇ ਹੋਰ ਵੀ ਸ਼ਰਮ ਵਾਲੀ ਗੱਲ ਹੈ। ਤੇ ਜਦੋਂ ਆਪਾਂ ਅਜਿਹੇ ਕੰਮ ਕਰਦੇ ਹਾਂ, ਆਪਾਂ ਇੰਨਾ ਵੀ ਨਹੀਂ ਸੋਚਦੇ ਕਿ ਆਪਾਂ ਅੰਮ੍ਰਿਤ ਛਕਿਆ ਹੈ, ਗੁਰੂ ਦੇ ਸਿੰਘ ਹਾਂ। ਆਪਾਂ ਅਜਿਹੇ ਕੰਮ ਕਰਦੇ ਹਾਂ, ਇਹ ਸੋਚਦੇ ਹਨ ਕਿ ਨਾ ਸਾਨੂੰ ਕੋਈ ਦੇਖਦਾ ਹੈ, ਨਾ ਕੋਈ ਸਾਡੇ ਉੱਤੇ ਸ਼ੱਕ ਕਰੇਗਾ। ਜਿਵੇਂ ਆਪਾਂ ਅਜਿਹੇ ਮਾੜੇ ਕੰਮ ਕਰ ਰਹੇ ਹੁੰਦੇ ਹਾਂ, ਆਪਾਂ ਧਰਮ ਦੀ ਵੀ ਬੇਅਦਬੀ ਕਰਦੇ ਹਾਂ ਤੇ ਜਿਹੜੀ ਆਪਾਂ ਗੁਰੂ ਕੋਲ ਦਾਤ ਲਈ ਹੁੰਦੀ ਹੈ, ਉਸ ਦੀ ਵੀ ਬੇਅਦਬੀ ਕਰ ਰਹੇ ਹੁੰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਝੂਠ ਦੀ। ਅਕਸਰ ਸਿੱਖਾਂ ਤੇ ਝੂਠੇ ਕੇਸ ਪਾ ਕੇ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਅਕਸਰ ਪੱਗਾਂ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ, ਜਿਵੇਂ ਬੋਬੀ ਰੰਧਾਵਾ ਨੂੰ ਸ਼ੋਅ ਚੋਂ ਬਾਹਰ ਕਰ ਦਿੱਤਾ, ਕਿਉਂਕਿ ਉਸਨੇ ਪੱਗ ਦੀ ਗੱਲ ਕੀਤੀ ਸੀ। ਡਰੇਕ ਦੀਆਂ ਹੁੱਡੀਆਂ ਤੇ ਪੱਗ ਦਿਸਦੀ। ਹੋ ਵੀ ਸਕਦਾ ਕਿ ਇਸ ਸਿੰਘ ਤੇ ਵੀ ਝੂਠਾ ਪਰਚਾ ਕੀਤਾ ਹੋਵੇ। ਹੁਣ ਕੀ ਸੱਚ ਆ, ਕੀ ਝੂਠ ਆ, ਇਹ ਤਾਂ ਜਾਂ ਇਹ ਜਾਣਦਾ ਹੈ ਜਾਂ ਪੁਲਿਸ ਜਾਣਦੀ ਹੈ। ਰੱਬ ਤਾਂ ਦੇਖ ਹੀ ਰਿਹਾ ਹੈ। ਜੋ ਸੱਚ ਝੂਠ ਆ, ਉਹ ਇੱਕ ਦਿਨ ਸਾਹਮਣੇ ਆ ਹੀ ਜਾਣਾ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਕਦੀ ਲੁਕਦਾ ਨਹੀਂ। ਇਸ ਉੱਤੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।